ਜੀ, ਅਸੀਂ ਇਹਨਾਂ ਦੇ ਵੀ ਕਾਫਲੇ ਨੂੰ ਥੋੜੀ ਬਹੁਤੀ ਸ਼ਰਮ ਆਵੇ ਕਿ ਸ਼ਹੀਦਾਂ ਦੇ ਪਰਿਵਾਰ ਰੁਲਦੇ ਫਿਰਦੇ ਆ, ਤੇਰੇ ਦਰ ਤੇ ਆਉਂਦੇ ਆ, ਪਰ ਤੇਰੇ ਕੋਲ ਮਿਲਣ ਦਾ ਟਾਈਮ ਹੈ ਨਹੀਂ। ਅਸੀਂ ਇਸ ਕਰਕੇ ਬੇਟੇ ਦਾ ਬੋਰਡ ਦਵਾਇਆ ਵੀ ਚਲੋ ਕੋਈ ਬੋਰਡ ਵੇਖ ਕੇ ਹੀ ਇਹਦੇ ਮਨ 'ਚ ਦਇਆ ਆ ਜੇ। ਅਸੀਂ ਸਵੇਰ ਵੀ ਗਏ ਕਚਹਿਰੀ ਦੇ ਵਿੱਚ, ਮੀਂਹ ਪੈਂਦੇ ਦੇ ਵਿੱਚ ਅਸੀਂ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਸਾਨੂੰ ਡੀਸੀ ਸਾਹਿਬ ਵੀ ਨਹੀਂ ਮਿਲੇ।
ਕੀ ਤੁਸੀਂ ਮੰਗ ਕੀ ਕਰਦੇ ਹੋ ਸਰਕਾਰ?
ਮੰਗ ਅਸੀਂ ਇਹ ਕਰਦੇ ਹਾਂ ਵੀ ਜਿਵੇਂ ਦੂਜੇ ਸ਼ਹੀਦਾਂ ਨੂੰ ਮਾਣ ਸਨਮਾਨ ਇਹਨਾਂ ਨੇ ਦਿੱਤਾ ਆ, ਅਗਨੀਵੀਰ ਅੰਮ੍ਰਿਤਪਾਲ ਕੋਟਲੀ ਕਲਾਂ ਦਾ ਬੇਟਾ ਸ਼ਹੀਦ ਹੋਇਆ, ਉਹਦੇ ਘਰੇ ਤੀਜੇ ਦਿਨ ਪਹੁੰਚਦੇ ਆ, ਸਾਰਾ ਬਣਦਾ ਮਾਣ ਸਨਮਾਨ ਉਹਨੂੰ ਦਿੱਤਾ, ਵੀ ਸਾਡੇ ਬੇਟੇ ਨੂੰ ਕਿਉਂ ਨਹੀਂ ਦੇ ਰਹੇ? ਉਹਦਾ ਬਣਦਾ ਹੱਕ ਉਹਨੂੰ ਵੀ ਜ਼ਰੂਰ ਦਿੱਤਾ ਜਾ।
ਇੱਕ ਤਾਂ ਆਪਣੀ ਮੰਗ ਹੈ ਕਿ ਸ਼ਹੀਦ ਦਾ ਦਰਜਾ ਹੈ।
ਹਾਂਜੀ। ਨਹੀਂ ਜੀ, ਕੋਈ ਨਹੀਂ ਜੀ, ਕੋਈ ਨਹੀਂ।
ਔਰ ਦੂਸਰੇ ਇੱਕ ਇਹਨਾਂ ਨੇ ਐਲਾਨ ਕੀਤਾ ਸੀਗਾ ਕਿ ਅਗਰ ਕੋਈ ਸਰਹੱਦ ਤੇ ਸ਼ਹੀਦ ਹੁੰਦਾ ਹੈ ਤਾਂ ਉਹਦੇ ਪਰਿਵਾਰ ਦੀ ਜਿਹੜੀ ਮਾਲੀ ਮਦਦ, 1 ਕਰੋੜ ਰੁਪਏ ਦੀ ਮਾਲੀ ਮਦਦ ਕੀਤੀ ਪਰ ਹਜੇ ਤੱਕ ਕਿਸੇ ਅਧਿਕਾਰੀ ਨੇ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ
ਹਾਂਜੀ, ਹਾਂਜੀ। ਨਹੀਂ, ਨਹੀਂ ਜੀ, ਕੋਈ ਨਹੀਂ। ਸਾਡੇ ਬਸ ਆਉਂਦੇ ਆ, ਬਾਈ ਜੀ ਵੀ ਆਉਂਦੇ, ਕੁਲਤਾਰ ਸੰਧਵਾਂ ਸਾਹਿਬ ਘਰੇ, ਬਸ ਹੌਸਲਾ ਦੇ ਕੇ ਚਲੇ ਜਾਂਦੇ ਵੀ ਮੈਂ ਤੁਹਾਡੇ ਪਰਿਵਾਰ ਦੇ ਨਾਲ ਆ। ਕੱਲ ਨੂੰ 3 ਮਹੀਨੇ ਹੋ ਜਾਣੇ ਆ ਬੇਟੇ।
ਅੱਜ ਪਰਿਵਾਰ ਕਿੰਨਾ ਕੁ ਨਿਰਾਸ਼ ਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਦੁਖੀ ਆ। ਦੁਖੀ ਹੋ ਕੇ ਹੁਣ ਘਰ ਵਾਪਸ ਚੱਲੇ ਆ ਵੀ ਕੋਈ ਸੁਣਵਾਈ ਨਹੀਂ।
ਕਿੰਨੀ ਦੇਰ ਤੁਸੀਂ ਇੰਤਜ਼ਾਰ ਕੀਤਾ ਕਿ
ਅਸੀਂ ਪਹਿਲਾਂ ਸਵੇਰ 3 ਘੰਟੇ ਸਵੇਰ ਕੀਤਾ, 3 ਘੰਟੇ ਹੀ ਹੁਣ ਬੈਠਿਆਂ ਨੂੰ ਹੋ ਗਏ। ਹੁਣ ਵੀ ਬੇਟਾ ਘਰੇ ਇਕੱਲਾ, ਉਹਦੇ ਵੀ ਸੱਟ ਲੱਗੀ ਹੋਈ ਆ ਲੱਤ ਤੇ, ਤੇ ਤਾਂ ਕਰਕੇ ਹੁਣ ਘਰੇ ਚੱਲੇ ਆ, ਕੋਈ ਸੁਣਵਾਈ ਨਹੀਂ।
ਗੱਲਬਾਤ ਵੀ ਨਹੀਂ ਕੀਤੀ?
ਨਹੀਂ ਜੀ, ਨਹੀਂ, ਕੋਈ ਨਹੀਂ। ਬਸ ਕਹਿੰਦੇ ਤੁਹਾਨੂੰ ਮਿਲਾਉਣੇ ਆ, ਵੇਟ ਕਰੋ, ਵੇਟ ਕਰੋ। ਅਸੀਂ ਕਿਹਾ ਵੀ ਜੇ ਤਾਂ ਸਾਨੂੰ ਸੀਐਮ ਮਾਨ ਸਾਹਿਬ ਮਿਲਣਗੇ ਤਾਂ ਅਸੀਂ ਬੈਠ ਜਾਂਦੇ ਆ, ਤੇ ਕਹਿੰਦੇ ਨਹੀਂ, ਉਹਨਾਂ ਦੇ ਅਧਿਕਾਰੀ ਮਿਲਣਗੇ, ਤੇ ਅਸੀਂ ਫਿਰ ਕਿਹਾ ਵੀ ਨਹੀਂ, ਅਸੀਂ ਉਹਨਾਂ ਨਾਲ ਗੱਲਬਾਤ ਕਰਨੀ।
ਸਰ, ਅਸੀਂ ਤਾਂ ਦੋ ਵਾਰੀ ਸੀਐਮ ਹਾਊਸ ਜਾ ਕੇ ਆਏ ਹਾਂ। ਅੱਜ ਦੋ ਵਾਰੀ ਫਰੀਦਕੋਟ ਡੀਸੀ ਦਫ਼ਤਰ, ਐਸਐਸਪੀ ਦਫ਼ਤਰ ਜਾ ਆਏ ਆ।
ਹੁਣ ਵੀ ਸਾਨੂੰ 5 ਵਜੇ ਦਾ ਸੱਦਿਆ ਹੋਇਆ ਵੀ ਮਿਲਾਉਣੇ ਮਿਲਾਉਣੇ ਆ, ਤੇ ਅਖੀਰੀ ਆਹ ਟਾਈਮ ਹੋ ਗਿਆ ਤੇ ਅਸੀਂ ਉੱਠ ਕੇ ਆ ਗਏ ਆ, ਕੋਈ ਸਾਨੂੰ ਮਿਲਾ ਨਹੀਂ ਰਿਹਾ। ਸਾਨੂੰ ਸਿਰਫ ਐਵੇਂ ਲਾਰੇ ਲਾ ਕੇ ਉੱਥੇ ਬਹਾ ਬੈਠੇ ਆ। ਅਸੀਂ ਐਸਐਸਪੀ ਦੇ ਵੇਟਿੰਗ ਰੂਮ 'ਚੋਂ ਉੱਠ ਕੇ ਆਏ ਹੁਣ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਬੇਟੇ ਦੀ ਸੁਣਵਾਈ ਨਹੀਂ ਹੋ ਰਹੀ। ਅਸੀਂ ਤਾਂ ਬੋਰਡ ਵੀ ਲਵਾਇਆ ਅਕਾਸ਼ਦੀਪ ਦਾ ਸ਼ਹੀਦ ਦਾ, ਵੀ ਉਹਦਾ ਜਿਹੜਾ ਬਣਦਾ ਮਾਨ ਸਨਮਾਨ ਦਿੱਤਾ ਜਾਵੇ, ਪਰ ਕੋਈ ਵੀ ਨਹੀਂ ਸਾਡੀ ਗੱਲ ਸੁਣ ਰਿਹਾ। ਸਿਰਫ ਸਾਨੂੰ ਨਾ ਲਾਰੇ ਹੀ ਲਾਈ ਜਾਂਦੇ ਆ ਤੇ ਐਵੇਂ ਬੇਵਕੂਫ ਬਣਾਈ ਜਾਂਦੇ ਵੀ ਇੱਥੇ ਬਹਿ ਜਾਓ, ਇੱਥੇ ਬਹਿ ਜਾਓ। ਬਸ ਬਹਿ ਖੜੋ ਕੇ ਅਸੀਂ ਵੇਲਾ ਵੀ ਦੋ ਵਾਰੀ 11 ਵਜੇ ਦੇ ਆਏ, 1 ਵਜੇ ਗਏ ਘਰੇ ਤੇ ਹੁਣ 5 ਵਜੇ ਦੇ ਬੈਠੇ ਆ ਤੇ 7, 7:30 ਹੋਣ ਵਾਲੇ ਆ, ਅਜੇ ਤਾਈਂ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ ਕਿ ਜਿਹੜੇ ਵੀ ਕਿਸੇ ਵੀ ਭਾਵੇਂ ਰੈਂਕ ਦਾ ਕੋਈ ਸ਼ਹੀਦ ਹੁੰਦਾ ਹੈ ਤਾਂ ਉਸਦੇ ਪਰਿਵਾਰ ਨੂੰ ਜਿਹੜਾ ਇੱਕ ਬਣਦਾ ਸਨਮਾਨ ਦਿੱਤਾ ਜਾਏਗਾ, ਪਰ ਇੱਥੇ ਵੇਖਿਆ ਗਿਆ ਕਿ ਆਪਦਾ ਬਣਦਾ ਸਨਮਾਨ ਲੈਣ ਲਈ ਵੀ ਤੁਹਾਨੂੰ ਦਰ ਦਰ ਧੱਕੇ ਖਾਣੇ।
ਅਸੀਂ ਸਵੇਰ ਦੇ ਮੀਂਹ ਪੈਂਦੇ 'ਚ ਜੀ ਲੀੜਾ ਲੈ ਕੇ ਆਏ ਆ ਤੇ ਸਾਡੀ ਕੋਈ ਸੁਣਵਾਈ ਨਹੀਂ, ਸਿਰਫ ਗੱਲਾਂ ਹੀ ਆ ਤੇ ਇਹ ਝੰਡੇ ਬਸ ਇਹਨਾਂ ਦੇ ਕੋਲੇ ਇਕੱਲੇ ਹੈਗੇ ਆ ਤੇ ਵੱਡੇ ਵੱਡੇ ਝੂਠ ਬੋਲਦੇ ਆ, ਕੋਈ ਸੁਣਵਾਈ ਨਹੀਂ ਗੀ। ਨਾ ਅਸੀਂ ਦੋ ਵਾਰੀ ਸੀਐਮ ਹਾਊਸ 'ਚ ਗਏ, ਉੱਥੇ ਸੁਣਵਾਈ ਹੋਈ ਆ ਤੇ ਸਵੇਰ ਦੇ ਅਸੀਂ ਕਚਹਿਰੀ 'ਚ ਬੈਠੇ ਆ, ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇ ਇਦੋਂ ਗਾਂਹ ਕੀ ਹੋਣੀ? ਖੇਤ ਦੇ ਵਿੱਚ ਅਸੀਂ ਬੈਠੇ ਆ, ਬੇਟਾ ਮੇਰਾ ਘਰੇ ਇਕੱਲਾ, ਮਾਲ ਡੰਗਰ ਮੇਰਾ ਬਾਹਰ ਬੱਧਾ ਖੜਾ ਤੇ ਦੱਸੋ ਇੱਥੇ ਕਿੰਨੇ ਕੁ ਹਨੇਰੇ ਤੱਕ ਅਸੀਂ, ਤੇ ਉੱਤੋਂ ਮੌਸਮ ਖਰਾਬ ਆ ਵੀ ਕਿੰਨਾ ਕੁ ਚਿਰ ਅਸੀਂ ਬੈਠੀਏ।
ਜਦੋਂ ਅੱਜ ਚੰਡੀਗੜ੍ਹ ਸੀਐਮ ਹਾਊਸ 'ਚ ਤੁਸੀਂ ਗਏ ਸੀਗੇ, ਉਦੋਂ ਫਿਰ ਮੁਲਾਕਾਤ ਕਿਉਂ ਨਹੀਂ ਤੁਹਾਡੀ ਹੋਈ?
ਬਸ ਉਹ ਕਹਿੰਦੇ ਉੱਚ ਅਧਿਕਾਰੀ ਨਾਲ ਗੱਲਬਾਤ ਕਰਾਵਾਂਗੇ, ਸੀਐਮ ਨਾਲ ਨਹੀਂ ਕਰਾ ਰਹੇ ਆ। ਜੋ ਕਿ ਅਸੀਂ ਮੰਗ ਰੱਖੀ ਵੀ ਸੀਐਮ ਸਾਹਿਬ ਕੋਲੇ ਮਿਲ ਕੇ ਆਪਦੀ ਮੰਗ ਰੱਖਣੀ ਆ, ਐਪਲੀਕੇਸ਼ਨ ਲਿਖਵਾਈ ਵੀ ਆ, ਅਸੀਂ ਇਹ ਲੈ ਕੇ ਉਹਨਾਂ ਨੂੰ ਪੇਸ਼ ਕਰਨੀ ਸੀ, ਪਰ ਸਾਨੂੰ ਕੋਈ ਸੁਣ ਹੀ ਨਹੀਂ ਰਿਹਾ ਸਾਡੀ ਗੱਲ।
ਇੱਕ ਵੇਖਿਆ ਤਾਂ ਭਗਵੰਤ, ਜਿਹੜੇ ਅੱਜ ਸਪੀਕਰ ਸਾਹਿਬ ਆ, ਉਹਨਾਂ ਝੰਡੇ ਚੜਾਉਣਾ, ਪਰ ਉਹਨਾਂ ਨਾਲ ਕੋਈ ਗੱਲਬਾਤ ਹੋਈ ਕੋਈ ਗੱਲ ਨਾਲ ਜਾਂ ਫਰੀਦਕੋਟ ਦੇ ਵਿਧਾਇਕ ਨਾਲ ਗੱਲਬਾਤ ਬੁਲਾਉਣ ਬਾਰੇ?
ਵਿਧਾਇਕ ਗੁਰਦਿੱਤ ਸੇਖੋਂ ਨੂੰ ਵੀ ਅਸੀਂ ਫੋਨ ਲਾਏ ਗਏ, ਉਹਨੇ ਚੱਕਿਆ ਨਹੀਂ, ਤੇ ਕੁਲਤਾਰ ਸਿੰਘ ਸੰਧਵਾਂ ਨੂੰ ਵੀ 6 ਫੋਨ ਲਾਏ ਅਸੀਂ, ਉਹਨੇ ਵੀ ਅੱਜ ਸਾਡਾ ਫੋਨ ਨਹੀਂ ਚੱਕਿਆ। ਉਹ ਫਿਰੋਜ਼ਪੁਰ ਝੰਡਾ ਰਲਾਉਣਾ ਸੀਗਾ, ਉਹ 6 ਤਰੀਕ ਨੂੰ ਘਰੇ ਆਇਆ ਸੀਗਾ, ਇਕੱਲੇ ਲਾਰੇ ਹੀ ਆ, ਹੋਰ ਕੁਛ ਨਹੀਂ ਪੱਲੇ ਸਾਡੇ।
ਉਹ ਤਾਂ ਕਾਫੀ ਤੁਹਾਡੇ ਨਜ਼ਦੀਕੀ ਮਿਲੇ, ਤੁਹਾਨੂੰ ਆਪਦਾ ਪਰਿਵਾਰ ਗਿਣਦਾ ਸੀਗਾ।
ਪਰ ਦੱਸ ਕੀ ਪਰਿਵਾਰ, ਇਹਨੂੰ ਤੁਸੀਂ ਪਰਿਵਾਰ ਸਮਝ ਲਓ ਜਾਂ ਸਾਡੀ ਨਲਾਇਕੀ ਸਮਝ ਲਓ ਵੀ ਜਿਨ੍ਹਾਂ ਨੂੰ ਇਹਨਾਂ ਅੱਗੇ ਲੱਗ ਕੇ ਅਸੀਂ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕੀਤੇ ਆ, ਸਾਡੀ ਕੋਈ ਗੱਲ ਨਹੀਂ ਸੁਣ ਰਿਹਾ, ਐਵੇਂ ਇਕੱਲੇ ਨਜ਼ਦੀਕੀ ਰਹਿ ਗਏ ਆ।
ਬੜੀ ਸ਼ਰਮਨਾਕ ਗੱਲ ਕੋਈ ਹੋ ਨਹੀਂ ਸਕਦੀ ਕਿ ਪੰਜਾਬ ਦਾ ਸੀਐਮ ਜਿਹੜਾ ਆਪਣੇ ਆਪ ਨੂੰ ਇਹ ਕਹਿੰਦਾ ਕਿ ਮੈਂ ਸ਼ਹੀਦਾਂ ਦੇ ਲਈ ਸਦਾ ਮੂਹਰੇ ਖੜਾ ਰਹੂੰਗਾ, ਤੇ ਇੱਕ ਅਗਨੀਵੀਰ ਸ਼ਹੀਦ ਹੋਇਆ ਫਰੀਦਕੋਟ ਤੋਂ ਅਕਾਸ਼ਦੀਪ ਸਿੰਘ, ਤੇ ਉਹਦਾ ਪਰਿਵਾਰ ਆ ਜਿਹੜਾ ਉਸ ਨੂੰ ਮਿਲਣ ਦੇ ਲਈ ਦਰ ਦਰ ਦੀਆਂ ਠੋਕਰਾਂ ਖਾ ਰਿਹਾ। ਇਸ ਤੋਂ ਵੱਡੀ ਸ਼ਰਮਨਾਕ ਭਗਵੰਤ ਮਾਨ ਵਾਸਤੇ, ਸਰਦਾਰ ਗੁਰਦਿੱਤ ਸਿੰਘ ਸੇਖੋਂ ਵਾਸਤੇ ਤੇ ਫਰੀਦਕੋਟ ਦੇ ਜਿੰਨੇ ਵੀ ਨੁਮਾਇੰਦੇ ਆਮ ਆਦਮੀ ਪਾਰਟੀ ਦੇ, ਉਹਨਾਂ ਸਾਰਿਆਂ ਨੁਮਾਇੰਦਿਆਂ ਵਾਸਤੇ, ਜਿਹੜੇ ਇਹਨਾਂ ਦੇ ਪਰਿਵਾਰ ਦੇ ਨਾਲ ਵੀ ਕੁਝ ਜਿਹੜੇ ਨੁਮਾਇੰਦੇ ਆ ਉਹ ਜਾ ਕੇ ਮਿਲ ਕੇ ਆਏ ਸੀਗੇ, ਉਹਨਾਂ ਲਈ ਵੀ ਸ਼ਰਮਨਾਕ ਗੱਲ ਆ ਕਿ ਉਹਨਾਂ ਨੂੰ ਇਹ ਬਾਈਕਾਟ ਕਰ ਦੇਣਾ ਚਾਹੀਦਾ ਸੀ ਭਗਵੰਤ ਮਾਨ ਦਾ ਕਿ ਜੇ ਤੁਸੀਂ ਅਗਨੀਵੀਰ ਨੂੰ ਨਹੀਂ ਮਿਲਦੇ, ਅਗਨੀਵੀਰ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੰਦੇ, ਉਹਨਾਂ ਨੂੰ ਮਾਣ ਸਨਮਾਨ ਨਹੀਂ ਦਿੰਦੇਗੇ, ਤਾਂ ਫਿਰ ਅਸੀਂ ਵੀ ਜਿਹੜਾ ਤੁਹਾਡਾ ਬਾਈਕਾਟ ਕਰਦੇ ਹਾਂ, ਅਸੀਂ ਵੀ ਤੁਹਾਨੂੰ ਨਹੀਂ ਮਿਲਣਾ ਚਾਹੁੰਦੇ, ਕਿਉਂਕਿ ਜੇ ਉਹ ਵਾਕਈ ਸਮਝਦੇ ਆ ਕਿ ਉਹ ਫਰੀਦਕੋਟ ਦੇ ਲੋਕਾਂ ਦੇ ਰਾਖੇ।
ਜਦੋਂ ਅਕਾਸ਼ਦੀਪ ਦੀ ਮ੍ਰਿਤਕ ਦੇਹ ਪਿੰਡ ਪੁੱਜੀ ਸੀ ਤਾਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਸੀਗਾ ਕਿ ਮੇਰਾ ਇਹ ਆਪਦਾ ਪਰਿਵਾਰ ਹੈ, ਮੇਰਾ ਬੱਚਾ ਸੀਗਾ ਤੇ ਜੋ ਵੀ ਇਹਦਾ ਮਤਲਬ ਬਣਦਾ ਮਾਨ ਸਨਮਾਨ ਹੋਏਗਾ, ਉਹ ਸਰਕਾਰ ਜ਼ਰੂਰ ਕਰੇਗੀ, ਪਰ ਹੁਣ ਤੱਕ ਕੋਈ ਉਹਨਾਂ ਦੇ ਪਰਿਵਾਰ ਨਾਲ ਰਾਬਤਾ ਵੀ ਕਾਇਮ ਨਹੀਂ ਕੀਤਾ।
ਦੇਖੋ ਜੀ, ਜਦੋਂ ਕੁਲਤਾਰ ਸਿੰਘ ਸੰਧਵਾਂ ਸੰਸਕਾਰ ਤੇ ਆਇਆ ਸੀ, ਉਹਨੇ ਤਾਂ ਉੱਥੇ ਸ਼ਹੀਦ ਨਹੀਂ ਕਿਹਾ ਇਹਨੂੰ ਨੌਜਵਾਨ ਨੂੰ। ਬਾਅਦ ਚ ਤਾਂ ਉਹਨੇ ਸ਼ਹੀਦ ਦਾ ਦਰਜਾ ਦਿਵਾਉਣਾ ਕੀ ਸੀ, ਬਾਅਦ ਚ ਉਹਨੇ ਕਰਨਾ ਕੀ ਸੀਗਾ? ਸੋ ਇਹ ਇੱਕ ਸਿਰਫ ਤੇ ਸਿਰਫ ਇਹ ਖੁਦ ਬਾਈ ਹੋਣੀ ਆਮ ਆਦਮੀ ਪਾਰਟੀ ਕੁਲਤਾਰ ਸਿੰਘ ਸੰਧਵਾਂ ਨੂੰ ਸਪੋਰਟ ਕਰਦੇ ਰਹੇ ਆ। ਕਿਉਂ? ਕਿਉਂਕਿ ਇਹਨਾਂ ਨੂੰ ਲੱਗਦਾ ਸੀ ਕਿ ਵਾਕਈ ਇਹਨਾਂ ਦੇ ਵਿੱਚ ਕੁਝ ਹੈਗਾ, ਪਰ ਅੱਜ ਇਹਨਾਂ ਦਾ ਪੁੱਤਰ ਸ਼ਹੀਦ ਹੋ ਗਿਆ, ਇਹਨਾਂ ਨੂੰ ਵਾਕਈ ਮਹਿਸੂਸ ਹੋ ਰਿਹਾ ਕਿ ਅਸੀਂ ਬਹੁਤ ਵੱਡੀ ਗਲਤੀ ਕਰ ਲਈ ਇਹਨਾਂ ਤੇ, ਜਿਹੜਾ ਇਹਨਾਂ ਤੇ ਅਸੀਂ ਵਿਸ਼ਵਾਸ ਕਰਕੇ ਆਮ ਆਦਮੀ ਪਾਰਟੀ ਤੇ ਕੁਲਤਾਰ ਸਿੰਘ ਸੰਧਵਾਂ ਤੇ। ਸੋ ਸਰਦਾਰ ਭਗਵੰਤ ਸਿੰਘ ਮਾਨ ਨੂੰ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਅੱਜ ਪੋਸਟ ਵੀ ਜਿਹੜੀ ਜਾਰੀ ਕੀਤੀ ਗਈ ਸੀ ਕਿ ਇਸ ਤੋਂ ਵੱਡੀ ਸ਼ਰਮਨਾਕ ਗੱਲ ਨਹੀਂ ਹੋ ਸਕਦੀ ਕਿ ਉਹਨਾਂ ਨੇ ਆਪਦੇ ਜਿਹੜਾ ਪ੍ਰੋਗਰਾਮ ਦੇ ਵਿੱਚ ਸ਼ਹੀਦਾਂ ਦਾ ਦਰਜੇ ਲਈ ਅਗਨੀਵੀਰ ਅਕਾਸ਼ਦੀਪ ਸਿੰਘ ਦੇ ਪਰਿਵਾਰ ਨੂੰ ਜਿਹੜਾ ਉਹ ਨਾ ਮਿਲਣ ਦਾ ਜਿਹੜੀ ਗੱਲ ਕਹੀ। ਜੇ ਉਹ ਮਿਲ ਲੈਂਦੇ ਤਾਂ ਇਸ ਤੋਂ ਵੱਡੀ ਗੱਲ ਫਿਰ, ਕਿਉਂਕਿ ਫਰੀਦਕੋਟ ਦਾ ਸਭ ਤੋਂ ਮੇਨ ਮੁੱਦਾ ਇਹ ਹੈ।
ਅਗਨੀਵੀਰ ਯੋਜਨਾ ਨੂੰ ਲੈ ਕੇ ਕੀ ਕਹੋਗੇ?
ਦੇਖੋ, ਅਗਨੀਵੀਰ ਯੋਜਨਾ ਦਾ ਪਹਿਲਾਂ ਵੀ ਅਸੀਂ ਵਿਰੋਧ ਕੀਤਾ ਸੀਗਾ, ਅੱਜ ਵੀ ਅਸੀਂ ਵਿਰੋਧ ਕਰਦੇ ਹਾਂ ਕਿ ਜੇ ਨੌਜਵਾਨਾਂ ਨੂੰ ਇਸ ਤਰ੍ਹਾਂ ਦੇ ਨੌਜਵਾਨਾਂ ਦੇ ਪਰਿਵਾਰਾਂ ਨੂੰ ਇਸ ਤਰ੍ਹਾਂ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਣ ਤੇ ਫਿਰ ਕੀ ਲੈਣਾ ਇਹੋ ਜਿਹੀ ਅਗਨੀਵੀਰ ਸਕੀਮ ਤੋਂ। ਇੱਕ ਛੋਟੇ ਜਿਹੇ ਨੌਜਵਾਨ ਜਿਹੜੇ ਇੱਕ 18, 20 ਸਾਲ, 22 ਸਾਲ, 25, 30 ਸਾਲ ਤੱਕ ਦੇ ਨੌਜਵਾਨ ਨੂੰ ਕੀ ਪਤਾ ਹੁੰਦਾ ਕਿ ਕਿਸ ਹਿਸਾਬ ਨਾਲ ਬਾਰਡਰ ਦੇ ਉੱਤੇ ਜਾ ਕੇ ਲੜਨਾ। ਇਹਨਾਂ ਨੇ ਆਪਦੇ ਬੰਦੇ ਬਾਰਡਰ ਤੋਂ ਚੱਕ ਲਏ, ਨੌਜਵਾਨਾਂ ਨੂੰ ਚੱਕ ਕੇ ਬਾਰਡਰਾਂ ਤੇ ਛੱਡਤਾ। ਹੁਣ 4 ਸਾਲਾਂ ਦੇ ਵਿੱਚ ਜਾਂ 2 ਸਾਲਾਂ ਦੇ ਵਿੱਚ ਕੀ ਇਹੋ ਜਿਹਾ ਇਹਨਾਂ ਨੇ ਉਹਨਾਂ ਨੂੰ ਸਿਖਾਤਾ ਕਿ ਉਹ ਬਾਰਡਰਾਂ ਤੇ ਜਾ ਕੇ ਗੋਲੀ ਖਾਣਗੇ, ਸਾਹਮਣੇ ਵਾਲਿਆਂ ਨਾਲ ਲੜਨਗੇ? ਜੇ ਗੋਲੀ ਖਾਣਗੇ, ਦੂਜੇ ਦੇਸ਼ ਨਾਲ ਲੜਨਗੇ, ਤਾਂ ਫਿਰ ਉਹਨਾਂ ਨੂੰ ਸ਼ਹੀਦ ਦਾ ਦਰਜਾ ਵੀ ਨਹੀਂ ਦੇਣਾ ਤੇ ਉਹਨਾਂ ਨੂੰ ਮਾਣ ਸਨਮਾਨ ਵੀ ਨਹੀਂ ਦੇਣਾ। ਉਹੀ ਗੱਲ ਵੀ ਜੇ ਸ਼ਰਾਬੀਆਂ ਦਾ ਕੋਈ ਕਾਰਨ ਹੋ ਜੇ, ਉਹਨਾਂ ਨੂੰ 10-10 ਲੱਖ ਰੁਪਈਆ ਮਿੰਟ 'ਚ ਜਾ ਕੇ ਦੇ ਆਉਣਗੇ, ਦੂਜਿਆਂ ਨੂੰ ਮਾਣ ਸਨਮਾਨ ਵੀ ਦੇ ਦੇਣਗੇ, ਪਰ ਸ਼ਹੀਦਾਂ ਦੇ ਪਰਿਵਾਰ ਨੂੰ ਕੋਈ ਵੀ ਮੁਲਾਕਾਤ ਨਹੀਂ ਤੇ ਕੋਈ ਵੀ ਮਾਣ ਸਨਮਾਨ ਨਹੀਂ। ਬਹੁਤ ਹੀ ਵੱਡੀ ਸ਼ਰਮਨਾਕ ਗੱਲ ਆ ਵੀ ਇਸ ਤਰ੍ਹਾਂ ਦਰ ਦਰ ਦੀਆਂ ਠੋਕਰਾਂ, 4-4 ਘੰਟੇ ਬਿਠਾ ਕੇ ਜਿਹੜਾ ਉਹਨਾਂ ਨੂੰ ਕਹਿ ਦੇਣਾ ਕਿ ਤੁਹਾਨੂੰ ਭਗਵੰਤ ਮਾਨ ਸਾਹਿਬ ਮਿਲਣਗੇ ਹੀ ਨਹੀਂ।